ਮਾਈ ਮਾਈ ਆ ਗਈ। ਕੋਈ ਨਹੀਂ, ਲੈ ਹੋਰ ਪੀ ਲਓ।
ਗੱਲਾਂ ਕਰ ਲਾ।
ਹਾਂ ਹਾਂ, ਕੀ ਹੈ? ਹਾਂ, ਦੱਸੋ। ਹਾਂ, ਕੀ ਹੈ? ਹਾਂ, ਕੀ ਹੈ?
ਕਿੰਨਾ ਨਹੀਂ ਸ਼ਾਦ ਲੱਗਿਆ ਮੈਨੂੰ। Thank you ਕਰ ਦੋ ਨਾਨੀ ਦਾ। ਨਾਨੀ thank you.
ਹੂੰ ਹੂੰ ਕੀ? ਹਾਂ ਹਾਂ, ਨਹੀਂ ਮੇਰੇ ਸੋਹਣਾ ਬਾਬੂ। ਹੂੰ। ਹੁਣ ਤਾਂ ਤੇਰੇ ਨਾਲ ਗੱਲਾਂ ਬਾਤਾਂ ਮਾਰਨੀਆਂ ਸੀ, ਹੁਣ ਮੈਂ ਚਲੀ ਜਾਣਾ। ਹੂੰ ਹਾਂ ਹੂੰ ਤੇਲ ਲਾਉਣ ਵਾਲਾ ਹੋਇਆ ਪਿਆ ਸਿਰ ਨੂੰ। ਕੀ ਕਹਿੰਦੀ ਮੇਰੀ ਸੋਹਣੀ ਬੱਚੀ?
ਖਾਣ ਪੀਣ ਦਾ ਢੰਗ ਤਾਂ ਦੇਖੋ ਜਵਾਕਾਂ ਦਾ। ਦੁੱਧ ਪੀਣ ਮੌਕੇ ਪੁੱਠਾ ਸਿੱਧਾ ਹੋ ਜਾਂਦਾ।
ਹਾਂ, ਥੋੜਾ ਜਿਹਾ ਰਹਿ ਗਿਆ, ਪੀ ਲਓ ਪੁੱਤ। ਕੋਈ ਨਹੀਂ, ਉੱਥੇ ਤਾਂ ਬਹੁਤ ਕੁਛ ਡਿੱਗਿਆ ਹੋਇਆ। ਨਾ ਨਾ, ਮੈਂ ਮੈਂ ਕਿਹਾ ਤੈਨੂੰ ਸਾਫ਼ ਨਹੀਂ, ਤੂੰ ਤੇਰੇ ਤੇ ਸਾਫ਼ ਨਹੀਂ ਹੋਣਾ। ਆ ਜਾ, ਆਪਾਂ ਸਵੇਰੇ ਕਰਾਂਗੇ। ਕਿੱਡੀ ਦੂਰ ਜਾ ਕੇ ਮੂੰਹ ਅੱਡਦਾ ਵੀ ਲਪਾ ਦੇ।
ਹੋਰ ਪਿੱਛੇ ਨੂੰ ਜਾਂਦਾ।
ਆਹੋ, ਉਰੇ ਆ ਜਾ ਪੁੱਤ, ਉਰੇ ਉਰੇ ਆ ਜਾ। ਆ ਜਾ ਮੇਰਾ ਬਾਬੂ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹ ਨਹੀਂ ਨਹੀਂ ਨਹੀਂ, ਇਹ ਨਹੀਂ ਚੱਕਣੀਆਂ। ਉਹਨੂੰ ਲਾਉਣ ਗਿਆ, ਉਹਨੂੰ ਕੱਢਣ ਗਿਆ ਵੀ ਮੈਂ ਕੱਢ ਕੇ ਲਿਆਵਾਂ।
ਅਵਨੂਰ।
ਹੋਰ ਹੋਰ ਸੁਰਤ ਆ ਗਈ ਨਾ, ਸਾਰਾ ਕੱਲਾ ਕੱਲਾ ਖੋਲ ਕੇ ਰੱਖ ਦੇਣਾ।
ਹੂੰ
ਉਹਨੂੰ ਪਤਾ ਵੀ ਮੇਰੀ ਮੂਵੀ ਬਣਾਉਂਦੀ ਆ। ਲਓ ਮੈਂ।
ਹਾਂ,
ਜਦ ਹੀ ਟਿਕ ਗਿਆ ਦੇਖ ਲੈ, ਜਦ ਮੈਂ ਇਹਨੂੰ ਲੱਗ ਗਿਆ ਪਤਾ ਵੀਡੀਓ ਬਣਾਉਂਦੀ ਆ। ਕੀ ਹੋਇਆ?
ਬਾਏ ਕਰਦੇ, ਬਾਏ ਕਰਦੇ, ਬਾਏ ਕਰਿਆ ਕਰਨੂੰ ਆਏ।
ਬਾਏ ਦਾਦੀ,
ਹਾਂ, ਬਾਏ ਕਰਦੇ, ਬਾਏ ਕਰਦੇ,
ਸਤਿ ਸ਼੍ਰੀ ਅਕਾਲ ਬੋਲਦੇ, ਸਤਿ
ਬਾਏ।
ਬਾਏ ਕਰਦੇ, ਬਾਏ ਕਰਦੇ, ਬਾਏ ਕਰਦੇ, ਬਾਏ ਬਾਏ ਬਾਏ।
ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਾ ਦੋ। ਦੋ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ।
ਚੱਲ
ਸਤਿ ਸ਼੍ਰੀ
ਨਾ,
ਠੀਕ ਹੈ, ਚੱਲੀਏ ਹੁਣ।
ਅਕਾਲ।
ਮੇਰੇ ਤਾਂ ਤੁਸੀਂ ਬਾਲ ਪੱਟਦੇ ਹੋ ਨਾ, ਮੇਰੇ ਤਾਂ ਬਾਲ ਪੱਟਦੇ ਤੁਸੀਂ। ਹੂੰ ਨਾ, ਮੈਂ ਨਹੀਂ ਬਾਉਣਾ ਨਾ। ਨੋ ਮੰਮਾ, ਨੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਕੇ, ਆ ਜਾਓ। ਆ ਕਾਕਾ ਲੈ ਕੇ ਆਂਦਾ। ਕਾਕਾ, ਕਾਕਾ ਹਾਈ, ਛੋਨਾ ਛੋਨਾ ਕਾਕਾ, ਛੋਨਾ ਛੋਨਾ ਕਾਕਾ। ਕੀ ਖਾਣੇ ਹੋ?
ਹਾਂ ਕਾਕਾ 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 ਹੇ ਕਾਕਾ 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 ਕਾਕਾ। ਹਾਂਜੀ, ਕੀ ਕਹਿੰਦਾ ਕਾਕਾ? ਹੈ ਕਾਕਾ ਕਹਿੰਦਾ ਮੇਰੇ ਨਾਲ ਪੇ ਕਰੋ, ਪੇ ਕਰੋ। ਛੋ ਦੋ ਕਾਕੇ ਨੂੰ, ਛੋ ਦੋ ਕਿ ਛੋ ਜਾ। ਓਏ ਨੋਜੀ ਕਿੰਨੀ ਸੋਹਣੀ ਹੈ ਕਾਕੇ ਦੀ। ਓਏ ਨੋਜੀ ਨੋਜੀ ਕਾਕੇ ਦੀ ਕਿੰਨੀ ਸੋਹਣੀ ਆ। ਹੈ ਹੂੰ ਓਏ ਚਿੱਤਾ ਹੋ ਹੋਈ ਹੋਈ ਚਿੱਤਾ ਕਾਕਾ।
ਭਾਰੀ ਕਰ ਲੈ ਕਾਕੇ।
ਓਏ ਨੋ, ਇਹ ਨਹੀਂ ਬੁੱਕ ਨੋ, ਇਹ ਨਹੀਂ।
ਹੂੰ ਬਸ ਠੀਕ ਹੈ, ਖਾ ਲਿਆ। ਭਾਰੀ ਕਰਨੀ ਆ ਗੱਲ।
ਖਾ ਕੀ ਖਾਣੇ ਹੋ ਤੁਸੀਂ? ਕੀ ਖਾਂਦਾ? ਹਾਈ ਕਾਕੇ, ਹੈਲੋ, ਹਾਈ ਸੋਨੀਏ, ਕੀ ਕਰਦਾ ਜੀ ਮੇਰਾ ਬੱਚੂ? ਖੇਦੀਆਂ ਕਰਦਾ ਜੀ। Hello, hi guys, hello guys, hello guys, hi guys, hello.
ਹਲ ਕਾਕਾ ਫੜ ਲਾ ਪੁੱਤ, ਛੱਡ ਦੇ ਲਫਾਫਾ। ਨਾ ਨਾ।
ਜੋ ਜੋ ਆ ਦੇ ਕਾਕਾ। ਹੈਲੋ, ਹਾਈ ਕਾਕੇ, ਹਾਈ ਕਾਕੇ, ਹੈਲੋ ਕਾਕੇ,
ਹੂੰ, ਲਾ ਲਾ ਕਾਕਾ ਨੂੰ। ਉਹ ਉਹੀ ਮੈਂ ਕਾਕੇ ਨਹੀਂ ਦੇਖਦਾ, ਪੰਜਾਹ ਕਾਕੇ ਪਏ ਨੇ ਉੱਥੇ ਘਰੇ।
ਹੈਲੋ ਕਾਕੇ।
ਇਹ ਕਿਹੜੇ ਕਾਕੇ ਹੁੰਦੇ ਆ? ਇਹ ਮੱਖੀ ਕਿੱਥੇ ਗਈ?
ਓ ਮੱਖੀ, ਓ ਮੱਖੀ,
ਉੜ ਗਈ ਪੁੱਤ ਮੱਖੀ।
ਮੱਖੀ ਤਾਂ ਮਰੂਗੀ। ਮੱਖੀ ਮੱਖੀ ਤੇ
ਮੈਂ ਕਾਕਾ ਦੇਖਦਾ ਕਿੱਥੇ ਗਈ।
ਕਿੱਥੇ ਗਈ ਮੱਖੀ?
ਕਿੱਥੇ ਗਈ? ਪਰੇ ਕਰਤਾ।
ਫੜ ਲੈ, ਫੜ ਲੈ।
ਹੈਲੋ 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 ਪੁੱਤ। ਅਰੇ ਮੱਖੀ, ਅਰੇ ਮੱਖੀ, ਹਾਏ ਹਾਏ, ਬੱਲੂ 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 ਬੱਲੂ।
ਅੱਗੇ ਤਾਂ ਕਦੀ ਮਰੀ ਨਹੀਂ, ਉਦੋਂ ਮਾਰੂ ਲੱਗਦਾ।
ਆ ਜੀ।
ਉਹ ਚ ਜਾਨ ਨਹੀਂ ਹੈਗੀ, ਉਹ ਮਰਨੇ ਵਾਲੀ ਹੋਈ ਹੈ ਵਿਚਾਰੇ ਦੀ। ਉਹ ਪੂਰੀ ਹੋ ਗਈ ਹੁਣ ਬਸ, ਜੂਨ ਪੂਰੀ ਹੋ ਗਈ। ਹੁਣ ਅੱਗੇ ਕਿੱਥੇ ਜਾਣਾ ਉਹਨੇ? ਛੱਡ ਤੀ ਮੱਖੀ। ਫੜ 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 ਫੜ।
ਜਾ ਫੜ, ਕਰ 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 ਕਰ।
ਕੁਛ ਹੋ ਗਿਆ।
ਹਾਂ, ਬਿਮਾਰ ਹੋ ਗਈ ਹੋਣੀ ਆ।
ਕਿੱਥੇ ਉੜ ਗਈ ਮੱਖੀ?
ਫੜਦਾ।
ਬਹੁਤ ਤੰਗ ਕੀਤਾ ਹੋਇਆ ਸੀ ਇਹਨੇ।
ਹਾਏ ਹਾਏ, ਹੱਥ ਨਾ ਦੇ ਦੇ।
ਓਏ ਆ ਨਾ ਪੱਟ। ਚੱਲ ਛੱਡ ਦੋ ਹੱਥ।
ਹੂੰ ਲੈ ਉਹਦੀ ਮੱਖੀ ਫੜ ਲੋ। ਹੂੰ ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਚੱਲ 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 ਆ।
ਇਹ ਮੇਰੀ ਨੋਣਾ ਕੀ ਕਰਦੀ ਆ?
ਕਿੱਥੇ ਤੋਰਤੀ ਮੱਖੀ?
ਉਹਨੇ ਸਟੂਲ ਨੂੰ ਸਿੱਧਾ ਕਰਨਾ ਹੁਣ।
ਹੈ?
ਉਹ ਗੱਦਾ ਦੇਖਦਾ ਵੀ ਇਹਨੇ ਸਟੂਲ ਨੂੰ ਪੁੱਠਾ ਕਾਤੇ ਕਰਤਾ।
ਮੱਖੀ ਕਿੱਥੇ ਗਈ?
ਨੋ।
ਮੱਖੀ ਕਿੱਥੇ ਗਈ?
ਹੋ ਦੀ ਮੱਖੀ ਕਿੱਥੇ ਆ? ਆਓ!
ਭਾਈ।
ਆਹ ਪੁੱਛਦੀ ਸੀ ਮੈਂ ਸਰੋਂ ਦਾ ਤੇਲ ਕਿਵੇਂ ਆ?
ਚੰਗਾ ਹੀ ਆ।
ਇਹਦੇ ਤੜਕਾ ਲਾ।
ਹੂੰ।
ਫਸ ਗਏ ਨਾ ਵਿੱਚ ਇੱਥੇ। ਆ ਫਸ ਗਿਆ ਵਿੱਚ ਮੇਜ਼ ਦੇ। ਹਾਂ ਜੀ, ਹਾਂ ਜੀ, ਕਾਕਾ ਫਸ ਗਿਆ ਮੇਜ਼ 'ਚ। ਹਾਂ ਜੀ।
ਜਿਹੜਾ ਰੋੜਨਾ ਲਿਆ ਤਾਂ ਰੋੜਨਾ ਨਹੀਂ।
ਉਹਦਾ ਰੋੜਨਾ ਨੇ ਹੋਰ ਕੋਈ।
ਹੂੰ ਪੱਖਾ ਚਲਾਤਾ, ਦਾਲ ਪਾਉਣੀ ਆ।
ਭੱਜੇ ਭੱਜੇ ਭੱਜਿਆ ਭੱਜਿਆ।
ਅਰੇ ਕਹਾਂ ਗਿਆ ਰੇ?
ਖੜ ਜਾ ਖੜ, ਮਸ਼ੀਨ ਤੋੜਨੀ ਆ। ਖਾ ਜਾਓ, ਖਾ ਜਾਓ, ਖਾ ਜਾਓ, ਖਾ ਜਾਓ, ਖਾ ਜਾਓ, ਖਾ ਜਾਓ, ਖਾ ਜਾਓ।